ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਅਸੀਂ ਚੱਲੇ ਹੈਗੇ ਜਠੇਰਿਆਂ ਦੇ। ਦੇਖੋ, ਅਸੀਂ ਲਿਜਾਣੀ ਚਾਦਰ, ਥੋੜ੍ਹਾ ਦੇਸੀ ਘਿਓ ਪਾਇਆ ਹੋਇਆ। ਇਹ ਸਮਾਨ ਲੈ ਕੇ ਮੈਂ ਹੋ ਗਈ ਤਿਆਰ ਤੇ ਹੁਣ ਮੈਂ ਬੈਗ 'ਚ ਪਾ ਲੈਂਦੀ ਸਾਰਾ ਕੁਛ, ਤਾਂ ਅਸੀਂ ਜਾਣਾ ਹੈਗਾ ਆ ਜਠੇਰਿਆਂ ਦੇ। ਇੱਧਰ ਵਹੁਟੀ ਤਿਆਰ ਹੋਈ ਜਾਂਦੀ ਹੈ, ਨੇਲ ਪੋਲਿਸ਼ ਲਾਉਂਦੀ ਪਈ ਆ ਤੇ ਮੁੰਡਾ ਵੀ ਮੈਨੂੰ ਲੱਗਦਾ ਹਜੇ ਪੱਗ ਬੰਨ੍ਹੀ ਜਾਂਦਾ, ਇਹ ਨਹੀਂ ਤਿਆਰ ਹੁੰਦੇ। ਮੈਂ ਤਾਂ ਸਾਡਾ ਕੀ ਆ, ਨਹਾਤੇ ਤੇ ਸੂਟ ਪਾ ਕੇ ਤਿਆਰ ਬਸ, ਇਹ ਨਹੀਂ ਤਿਆਰ ਹੁੰਦੇ ਹੈਗੇ ਜਲਦੀ, ਹੈ ਨਾ। ਤੇ ਵੈਸੇ ਸਾਡੇ ਜਠੇਰਿਆਂ ਦਾ ਜਿਹੜਾ ਹੁੰਦਾ ਪ੍ਰੋਗਰਾਮ ਚੇਤ ਚੌਦੇ ਨੂੰ ਹੁੰਦਾ ਆ, ਇੱਕ ਵਿਸਾਖੀ ਵਾਲੇ ਦਿਨ ਵੀ ਹੁੰਦਾ ਆ। ਅਸੀਂ ਗਏ ਸੀ ਵਿਸਾਖੀ ਵਾਲੇ ਦਿਨ, ਪਰ video ਨਹੀਂ ਪਾ ਹੋਈਆਂ ਕਿਉਂਕਿ ਮੈਂ ਵਿਆਹ ਚਲੀ ਗਈ। ਤੇ ਅਸੀਂ ਪਹੁੰਚ ਗਏ ਜੀ ਹੁਣ ਆਪਣੇ ਜਠੇਰਿਆਂ ਦੇ। ਉੱਥੇ ਜਾ ਕੇ ਆਪਾਂ ਇਹ ਆਟਾ ਗਿੱਲਾ ਕਰਕੇ ਇਹਦਾ ਦੀਵਾ ਬਣਾਇਆ ਤੇ ਫਿਰ ਜਿਹੜਾ ਦੀਵਾ ਜਗਾ ਕੇ ਇੱਥੇ ਮੱਥਾ ਟੇਕਿਆ। ਤੁਸੀਂ ਜੇ ਜਾਣ ਸਕਦੇ ਆ, ਪਹਿਚਾਣ ਸਕਦੇ ਹੋ, ਦੱਸ ਸਕਦੇ ਆ ਵੀ ਇਹ ਜਠੇਰੇ ਕਿੱਥੇ ਆ, ਕਿਹਨਾਂ ਦੇ ਆ। ਜੇ ਵੈਸੇ ਤਾਂ ਸਾਡੇ ਰਿਸ਼ਤੇਦਾਰਾਂ ਨੂੰ ਤਾਂ ਪਤਾ ਹੋ ਹੀ ਲੱਗ ਹੀ ਜਾਣਾ ਵੀ ਕਿਹੜੇ ਜਠੇਰੇ ਆ ਸਾਡੇ, ਹੈ ਨਾ। ਜੇ ਤੁਸੀਂ ਵੀ ਗਏ ਆ ਕਦੇ ਇੱਥੇ ਤਾਂ ਜ਼ਰੂਰ ਦੱਸਿਓ। ਤੇ ਇੱਥੇ ਜਿੱਦਾਂ ਪਹਿਲਾਂ ਨਾ ਮੱਠ ਸਾਹਿਬ ਬਣਿਆ ਸੀ, ਫਿਰ ਅਖੰਡ ਪਾਠ ਨਹੀਂ ਰੱਖਣ ਦਿੰਦੇ ਸੀ ਕਰਕੇ ਫਿਰ ਜਿੱਦਾਂ ਉਹ ਮੱਟੀ ਬਣੀ ਸੀ, ਜਗ੍ਹਾ ਬਣੀ ਸੀ, ਫਿਰ ਉਹ ਢਾਹ ਕੇ ਤੇ ਫਿਰ ਇਸ ਤਰ੍ਹਾਂ ਜਿਹੜਾ ਥੜਾ ਬਣਾ ਤਾ ਆਪਾਂ। ਫਿਰ ਇੱਥੇ ਬੱਤੀ ਵੱਟ ਕੇ, ਘਿਓ ਬਣਾ ਕੇ ਨਾ ਆਪਾਂ ਇਸ ਤਰ੍ਹਾਂ ਕਰਕੇ ਤੇ ਫਿਰ ਦੀਵਾ ਜਗਾਇਆ, ਕਿਉਂਕਿ ਪਹਿਲੀ ਵਾਰੀ ਮੈਂ ਵੀ ਤਾਂ ਨੂੰਹ ਦਾ ਮੱਥਾ ਜਿਹੜਾ ਪਹਿਲੀ ਵਾਰੀ ਟਿਕਾਉਣ ਗਈ ਆ, ਮੈਨੂੰ ਵੀ ਹੈ ਨਾ ਬਾਹਲਾ ਨਹੀਂ ਸੀ ਪਤਾ, ਪਰ ਜਿੱਦਾਂ ਜਿੱਦਾਂ ਗਏ ਉੱਥੇ ਯਾਦ ਆ ਗਿਆ ਸਾਰਾ ਕੁਛ ਜਾ ਕੇ ਵੀ ਇੱਦਾਂ ਇੱਦਾਂ ਕਰਨਾ ਆ। ਤੇ ਪਹਿਲਾਂ ਇੱਥੇ ਚੁੰਨੀਆਂ ਜਿੱਦਾਂ ਚੜ੍ਹਾਈਆਂ ਜਾਂਦੀਆਂ ਸੀਗੀਆਂ, ਫਿਰ ਹੁਣ ਚੁੰਨੀਆਂ ਚੜ੍ਹਾਉਣੀਆਂ ਬੰਦ ਕਰ ਦਿੱਤੀਆਂ ਤੇ ਚਾਦਰ ਜਿਹੜੀ ਆ ਚੜ੍ਹਾਈ ਜਾਂਦੀ ਆ। ਤੇ ਆਪਾਂ ਫਿਰ ਦੀਵਾ ਜਗਾ ਕੇ ਤੇ ਮੱਥਾ ਟੇਕਿਆ। ਤੇ ਜਿਹੜਾ ਆਟਾ ਆਪਾਂ ਰਸਤੇ 'ਚੋਂ ਮੁੱਲ ਲੈ ਗਏ ਸੀ ਵੀ ਏਡੀ ਦੂਰ ਜਾਣਾ ਆ, ਬਹੁਤ 2 ਘੰਟੇ ਲੱਗ ਗਏ ਸਾਨੂੰ ਜਾਣ ਨੂੰ ਵੀ, ਇੰਨੀ ਦੂਰ ਜਠੇਰੇ ਆ ਸਾਡੇ। ਤੇ ਅਸੀਂ ਫਿਰ ਰਸਤੇ 'ਚੋਂ ਹੀ ਆਟਾ, ਜਿੱਦਾਂ ਮਠਿਆਈ ਵਗੈਰਾ ਆਪਾਂ ਰਸਤੇ 'ਚੋਂ ਹੀ ਲੈ ਲਈ ਤੇ ਇਹਨਾਂ ਨੂੰ ਮੱਥਾ ਟਿਕਾਇਆ। ਤੇ ਮੁੰਡਾ ਹੱਸਦਾ ਸੀ, "ਮੰਮੀ, ਕਿੰਨੇ ਕੁ ਮੱਥੇ ਟਿਕਾਈ ਜਾਣੇ ਆ?" ਤੇ ਨਿਆਣਿਆਂ ਨੂੰ ਨਹੀਂ ਪਤਾ ਹੈਗਾ, ਕਹਿੰਦੇ ਹੁੰਦੇ ਆ ਵੀ ਇਹ ਜਿਹੜੇ ਭੁੱਲਾਂ ਪੈ ਜਾਂਦੀਆਂ, ਮੁੜ ਕੇ ਕੰਮ ਨਹੀਂ ਸੂਤ ਆਉਂਦਾ ਹੈਗਾ, ਹੈ ਨਾ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇੱਦਾਂ ਇੱਦਾਂ ਕਰਕੇ ਤੁਸੀਂ, ਹੈ ਨਾ, ਵੀ ਆਟਾ ਜਿਹੜਾ ਆ ਪੰਜ ਵਾਰੀ ਕੱਢਣਾ ਆ, ਤਾਂ ਆਪਾਂ ਬਾਕੀ ਲਿਫਾਫਾ ਜਿਹੜਾ ਵਿੱਚੇ ਪਿਆ ਰਹਿਣ ਦੇਣਾ ਆ ਤੇ ਫਿਰ ਤੁਸੀਂ ਮੱਥਾ ਟੇਕਣਾ। ਫਿਰ ਹੱਸ ਪੈਂਦੇ ਜਦੋਂ ਮੈਂ ਕਹਿੰਦੀ ਆ ਵੀ ਮੱਥਾ ਟੇਕੋ, ਨਿਆਣੇ ਤਾਂ ਹੱਸ ਪੈਂਦੇ ਵੀ ਮੰਮੀ ਬਾਰ-ਬਾਰ ਕਹੀ ਜਾਂਦੀ ਆ। ਤੇ ਤੁਸੀਂ ਵੀ ਆਪਣੇ ਜਠੇਰੇ ਜਾਣੇ, ਤੁਹਾਡੇ ਜਠੇਰਿਆਂ ਦੇ ਕੀ ਰੀਤਾਂ ਹੁੰਦੀਆਂ, ਤੁਸੀਂ ਵੀ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਤੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਚਲਦੀ ਚਲਦੀ video ਨੂੰ ਨਾ ਸ਼ੇਅਰ ਕਰ ਦਿਆ ਕਰੋ, ਮੁੜ ਕੇ ਤੁਸੀਂ ਚੇਤਾ ਭੁਲਾ ਦਿੰਦੇ ਆ। ਤੇ ਮੈਂ ਅੱਜ video ਵੀ ਬਹੁਤ ਦਿਨਾਂ ਬਾਅਦ ਪਾਈ ਹੈਗੀ ਆ। ਤੇ ਫਿਰ ਨਾ ਜਿੱਦਾਂ ਅੱਗੇ ਤਾਂ ਇੱਦਾਂ ਹੁੰਦਾ ਸੀਗਾ ਵੀ ਦੂਸਰਾ ਲੜ ਫੜ ਕੇ ਜਿਹੜਾ ਆ ਫਿਰ ਇਹ ਲੈ ਜਾਂਦੇ ਸੀ, ਪਰ ਹੁਣ ਐਸੇ ਤਰ੍ਹਾਂ ਪਰਿਕਰਮਾ ਕਰਕੇ ਬੱਚਿਆਂ ਨੂੰ ਫਿਰ ਬੈਠਣ ਲਈ ਕਿਹਾ ਜਾਂਦਾ ਆ। ਤੇ ਹੁਣ ਇਸ ਤਰ੍ਹਾਂ ਹੀ ਹੁੰਦਾ ਆ, ਪਰ ਬੜੇ ਹੱਸੀ ਜਾਂਦੇ ਸੀਗੇ। ਤੇ ਮੈਂ ਕਿਹਾ ਇੱਦਾਂ ਹੀ ਕਰਨਾ ਪੈਂਦਾ ਹੁੰਦਾ ਸਭ ਕੁਛ, ਤੁਸੀਂ ਵੀ ਸਿੱਖ ਲਓ, ਗਾਹਾਂ ਤੁਹਾਡੇ ਵੀ ਬੱਚੇ ਹੋਣੇ ਆ ਤੇ ਤੁਸੀਂ ਵੀ ਫਿਰ ਜਾਇਆ ਕਰਨਾ ਜਠੇਰਿਆਂ ਦੇ, ਹੈ ਨਾ।
ਤੇ ਅਸੀਂ ਇਸ ਤਰ੍ਹਾਂ ਜੀ ਉੱਥੇ ਜਾ ਕੇ ਮੱਥਾ ਟੇਕਿਆ, ਚਾਹ ਪਾਣੀ ਪੀਤਾ, ਲੰਗਰ ਛਕਿਆ, ਫਿਰ ਅਸੀਂ ਹੈ ਨਾ ਘਰ ਨੂੰ ਆ ਗਏ, ਕਿਉਂਕਿ ਅਸੀਂ ਇਹਨਾਂ ਨੇ ਬੱਚਿਆਂ ਨੇ ਘਰ ਆਉਣਾ ਸੀ ਤੇ ਮੈਂ ਫਿਰ ਹੋਰ ਕਿਤੇ ਅੱਗੇ ਜਾਣਾ ਸੀਗਾ। ਤੇ ਇਸ ਤਰ੍ਹਾਂ ਫਿਰ ਅਸੀਂ ਚਾਦਰ ਜਿਹੜੀ ਆ ਇੱਥੇ ਚਾਦਰ ਜਿਹੜੀ ਚੜ੍ਹਾ ਤੀ ਦੋਨਾਂ ਜਾਣਿਆਂ ਨੂੰ। ਮੈਂ ਕਹਿ ਦਿੱਤਾ ਨੂੰਹ ਨੂੰ ਵੀ ਤੇ ਮੁੰਡੇ ਨੂੰ ਵੀ, ਵੀ ਤੁਸੀਂ ਚਾਦਰ ਜਿਹੜੀ ਆ ਇੱਥੇ ਜਗ੍ਹਾ 'ਤੇ, ਜਿਹੜੀ ਜਗ੍ਹਾ ਇਹ ਆ ਜਠੇਰਿਆਂ ਦੀ, ਵੀ ਤੁਸੀਂ ਇੱਥੇ ਚੜ੍ਹਾ ਦਿਓ। ਪਹਿਲਾਂ ਬਹੁਤ ਛੋਟਾ ਜਿਹਾ ਬਣਿਆ ਹੁੰਦਾ ਸੀ, ਹੁਣ ਤਾਂ ਬਹੁਤ ਕੁਛ ਬਣ ਗਿਆ ਆ, ਹੈ ਨਾ।